ਭਗਤ ਰਸਾਲੇ। ਹੋਰ ਕੇਤੈ ਤੁਧਨੋ ਗਾਵਣ, ਸੇ ਮੈਂ ਚਿਤ ਨ ਆਵਣ, ਨਾਨਕ ਕਿਆ।
ਇੰਡੀਆ ਬਰਨਾਲੇ ਆਪਾਂ ਤੇ ਆਪਾਂ ਚੱਲੇ ਹਾਂ ਅੱਜ ਜੀਪ 'ਤੇ, ਅਤੇ ਜੀਪ 'ਤੇ ਗੇੜਾ ਕੱਢਦੇ ਹਾਂ ਅਤੇ ਨਾਲੇ ਇਹਦਾ ਡੈਕ ਜਿਹਾ ਠੀਕ ਕਰਾ ਕੇ ਆਉਣਾ, ਉਹ ਕਰਾ ਕੇ ਆਵਾਂਗੇ। ਅਤੇ ਹੁਣ ਜਿੰਮ ਜਾ ਕੇ ਫੇਰ ਲੈ ਕੇ ਆਉਣੇ ਆ। ਹੁਣ ਫੋਨ ਚੱਕ ਲਈਏ ਅਤੇ ਫੋਨ ਚੱਕ ਕੇ ਇੱਕ ਸਾਡੇ ਘਰ ਦੇ ਮੂਹਰੇ ਥੋੜ੍ਹਾ ਜਿਹਾ ਵਲੋਗ ਬਣਾਉਣਾ ਔਖਾ ਲੱਗਦਾ ਮੈਨੂੰ, sometime feel not very good. ਚੱਲਦੇ ਹਾਂ ਹੁਣ ਆਪਾਂ। ਠੰਡ ਬਹੁਤ, ਠੰਡ ਹੁਣ ਹੋਣ ਲੱਗ ਗਈ, ਹੁਣ ਲੱਗੀ ਆ ਠੰਡ। ਅਤੇ ਹੁਣ ਬਸ ਉਹ ਜੀਪ ਲੈ ਕੇ ਚੱਲਦੇ ਹਾਂ ਅਤੇ ਜੀਪ ਦਾ ਨਾਲੇ ਥੋੜ੍ਹਾ ਮੋਟਾ ਕੰਮ ਕਰਾਵਾਂਗੇ ਅਤੇ ਨਾਲੇ ਬਸ। ਚਲੋ ਮਾਰੀਏ ਸੈਲਫ, ਗੇਟ ਖੋਲ੍ਹਦੇ ਹਾਂ, ਗੇਟ ਖੋਲ੍ਹ ਕੇ ਲੈ ਕੇ ਚੱਲਦੇ ਹਾਂ। ਇਹ ਮੈਨੂਅਲ ਆ, ਉਹ ਆਟੋ ਆ, ਇਹ ਮੈਨੂਅਲ ਆ, ਸੋ ਡਿਫਰੈਂਸ
ਇੱਕ ਡਿਫਾਲਟਿੰਗ ਤੇ ਪੂਰਾ ਪੂਰਾ ਜ਼ੋਰ ਲਾ ਦਿਓ। ਅੱਜ ਕਸਮ ਨਾਲ ਮੀਟਿੰਗ 'ਚ ਬਹੁਤ ਬੇਇੱਜ਼ਤੀ ਹੋਈ ਹੈ ਯਾਰ। ਪੂਰਾ ਫੁੱਲ ਜ਼ੋਰ ਲਾ ਦਿਓ, ਕਨੈਕਸ਼ਨ ਕਨੈਕਸ਼ਨ ਕੱਟ ਦਿਓ, ਕੁਛ ਕਰ ਦਿਓ ਯਾਰ। ਫੁੱਲ ਪਾਵਰ ਆ ਤੁਹਾਨੂੰ। ਤੇ ਆਹ ਸੇਖੋਂ ਦੇਖੋ ਚੰਗਾ, ਜ਼ਰੂਰੀ ਹੈ।
ਜ਼ਰੂਰੀ ਆ ਬਾਈ।
ਅੱਛਾ ਜੀ, ਰਿਜ਼ਲਟ ਨਹੀਂ ਆਉਂਦਾ ਫਿਰ ਤਾਂ ਚੱਲ ਫਿਰ ਲੈ ਚੱਲਦੀ ਰਿਜ਼ਲਟ, ਫਿਰ ਪਹੁੰਚ ਜਾਗਾ। ਦੋ ਤਿੰਨ ਭੇਜ ਦੇ ਉਹਨੇ ਕਹਿ ਕੇ।
ਲੋ ਜੀ, ਅਸੀਂ ਜੀਪ ਲਾਤੀ ਉੱਥੇ ਅਤੇ ਸਾਡੇ ਨਾਲ ਕੌਣ ਆ ਗਿਆ? SDO, newly SDO। ਅਤੇ ਬਸ ਹੁਣ ਅਸੀਂ ਚੱਲਿਆ ਬਾਂਸੀ ਦੇ ਪੂਰੀਆਂ ਖਾਣ ਬਰਨਾਲੇ 'ਚ। ਜੇ ਕੋਈ ਬੰਦਾ ਇੱਥੇ ਆਉਂਦਾ ਤਾਂ ਬਣਸੀ ਪੂਰੀਆਂ ਵਾਲਾ ਹਮੇਸ਼ਾ ਬੰਦਾ ਆ ਕੇ ਜਾਂਦਾ ਇੱਕ ਵਾਰ ਤਾਂ। ਅਤੇ ਅਸੀਂ ਉਹ ਖਾਣ ਚੱਲੇ ਹਾਂ ਹੁਣ।
ਪੂਰੀਆਂ ਬਹੁਤ ਘੈਂਟ ਨੇ ਬਣਸੀ ਦੀਆਂ, ਸਿਰਾਂ ਨੇ, ਕਾਫੀ ਸਾਲਾਂ ਤੋਂ ਖਾਂਦੇ ਫਿਰਦੇ ਆਪਾਂ।
ਅਸੀਂ ਬਹੁਤ ਪੁਰਾਣੇ, ਛੋਟੇ ਹੁੰਦੇ ਖਾਂਦੇ ਹੁੰਦੇ ਸੀ ਉਦੋਂ ਕਾਲਜ ਟਾਈਮ ਦੇ, ਸਕੂਲ ਟਾਈਮ ਦੇ। ਅਤੇ ਅੱਜ ਅਸੀਂ ਫੇਰ ਚੱਲੇ ਹਾਂ ਉੱਥੇ।
ਮੈਨੂੰ ਲੱਗਦਾ ਆਪਾਂ 2008 ਤੋਂ ਖਾਂਦੇ ਆ ਰਹੇ ਹਾਂ।
ਉਹ ਬੰਦੇ ਦੇ ਪਹਿਲਾਂ ਰੇਹੜੀ ਸੀ, ਅੱਜ ਉਹ ਬੰਦਾ ਪਤਾ ਨਹੀਂ ਕਿੰਨੇ ਅਰਬਾਂਪਤੀ ਆ, ਕਰੋੜਾਂਪਤੀ ਆ। ਤਾਂ ਕਰਕੇ ਹੁਣ ਅਸੀਂ ਉਹਦੀ ਮਸ਼ਹੂਰ ਦੁਕਾਨ 'ਤੇ ਜਾ ਰਹੇ ਹਾਂ।
ਉਹ ਇਹੋ ਜਿਹਾ ਬੰਦਾ ਜੀ, ਦੇਖ ਲਾ ਇਨਕਮ ਟੈਕਸ ਦੀ ਰੇਡ ਪੈ ਗਈ ਸੀ, ਇੰਨੀ ਉਹਦੀ ਆਮਦਨ ਹੈ ਵੱਡੀ।
ਦੇਖ ਲਓ, ਇੰਨੀ ਆਮਦਨ ਆ। ਤੇ ਚਲੋ ਤੁਹਾਨੂੰ ਬਾਜ਼ਾਰ ਦਿਖਾਈਏ ਬਰਨਾਲੇ ਦਾ। ਲੋ ਬਰਨਾਲੇ ਦਾ ਬਾਜ਼ਾਰ ਦੇਖ ਲਓ। ਲਓ ਜੀ, ਸਬਜ਼ੀਆਂ ਲੱਗੀਆਂ ਹੋਈਆਂ ਇੱਥੇ। ਓ ਹੋ ਹੋ ਹੋ, ਫੋਰਚੂਨਰ।
ਜੱਗਾ ਆਇਆ ਪੂਰੀਆਂ ਵਾਲਾ। ਤੇ ਸਿਸਟਮ ਹੈਗਾ ਇਦਾਂ ਕਿ
ਸਹੀ ਸਹੀ ਆਈਟਮ ਹੈ ਯਾਰ।
ਹਾਂ, ਜਿੱਧਰ ਨੂੰ ਤੂੰ ਮੂੰਹ ਕਰੇਗਾ ਉੱਧਰ ਨਹੀਂ ਘੁੰਮ ਜਾਣਾ।
ਅੱਛਾ, ਸਿਲੈਕਟ ਮੈਨੂੰ।
ਇਹ ਆ ਉਹ ਅੰਕਲ ਆ ਜਿਹੜਾ ਪੂਰੀਆਂ ਇੱਧਰੋਂ ਪਹਿਲਾਂ ਆ ਗਏ
ਸਦਰ ਬਾਜ਼ਾਰ ਬਰਨਾਲਾ।
ਲੋਈ ਖਾ ਕੇ ਪੂਰੀਆਂ 6 6 7 7, ਪਤਾ ਨਹੀਂ 8 ਖਾ ਲੀਆਂ, ਪਤਾ ਨਹੀਂ ਕਿੰਨੀਆਂ ਖਾ ਲੀਆਂ, ਅਨਹੈਲਥੀ ਹੋ ਗਏ। ਤੇ ਆਹ ਪੈਕ ਕਰਾ ਲੀਆਂ 10 12 ਪੈਕ ਕਰਾ ਲੀਆਂ, ਆ ਪਤਾ ਨਹੀਂ ਕਿੰਨਾ ਕੁ ਖਾਊਗੇ ਯਾਰ, ਲੱਖਾਂ ਕਰੋੜਾਂ ਕੈਲਰੀਆਂ ਖਾ ਜਾਣੀਆਂ ਤੇ ਇੱਕ ਦਿਨ ਚ ਅਸੀਂ।
ਸਾਰੀ ਜਿਮ ਅੱਜ ਪੂਰੀਆਂ ਜੀ ਬਾਗੀ।
ਇਹ ਬਸ ਹੁਣ ਅਸੀਂ ਚੱਲੇ ਆ ਸਾਡੇ ਬਾਪੂ ਨੂੰ ਐਕਸਟਰਾ ਕੈਲਰੀਆਂ ਦੇਣ।
ਆਈ
ਉਹ ਅਸੀਂ ਕਿਹਾ ਵੀ ਤੁਸੀਂ ਮੋਟੇ ਹੋ ਜਾਈਏ ਤਾਂ ਬਾਪੂ ਕਿਵੇਂ ਪਤਲਾ ਰਹਿ ਜਾਊਗਾ, ਬਾਪੂ ਨੂੰ ਹੋਰ ਮੋਟਾ ਕਰ ਰਿਹਾ।
ਅੱਜ ਵਾਲੀ ਜਿਮ।
ਤੇ ਫਿਰ ਅਸੀਂ ਕਿੱਥੇ ਜਾਣਾ ਆਪਾਂ? ਫਿਰ ਅਸੀਂ
ਹੁਣ ਆਪਾਂ ਦਫ਼ਤਰ ਜਾਣਾ, ਦਫ਼ਤਰ ਸਰਕਾਰੀ।
ਇੱਕ ਅਸੀਂ ਆਪਦੇ ਦੋਸਤ ਨੂੰ ਮਿਲਣ ਜਾਣਾ, ਫਿਰ ਅਸੀਂ ਇੱਕ ਦੋਸਤ ਨੂੰ ਮਿਲਣ ਜਾਣਾ ਤੇ ਉਸ ਤੋਂ ਬਾਅਦ ਅਸੀਂ ਜੀਪ ਦਾ ਕੰਮ ਦੇਖਾਂਗੇ, ਜੇ ਹੋ ਗਿਆ, ਨਹੀਂ ਫਿਰ ਅਸੀਂ ਉੱਥੋਂ ਫੋਰਚੂਨਰ ਚੱਕਾਂਗੇ, ਅਸੀਂ ਫੋਰਚੂਨਰ ਤੇ ਗੇੜੇ ਲਾਵਾਂਗੇ।
ਭਰੋ ਜੀ 12,000 ਰੁਪਏ ਤਾਂ ਅੱਜ ਭਰੋ, ਅਸੀਂ ਕਹਿੰਦੇ ਹੋ ਜਾਣਾ। ਇੰਨੇ ਨੂੰ ਕੁਛ ਦਿਨ ਹੋਰ ਲੰਘ ਜਾਣਗੇ, ਚਲੋ ਫਿਰ ਉਹ ਜਿਹਾ ਹੋ ਜੂਗਾ ਹਾਲ।
ਹਾਂ, ਇਹਨੂੰ ਕਹਿੰਦੇ ਪੰਜਾਬ।
ਪੰਜਾਬ ਕੀ ਹਸੀਨ ਵਾਦੀਆਂ।
ਹਾਂ, ਪੰਜਾਬ ਕੀ ਹਸੀਨ ਵਾਦੀਆਂ। ਇਹ ਵੀ 65 AK।
Madam ਮੈਂ ਰਿਕਾਰਡ ਹੋ ਰਿਹਾ।
ਚਲੋ ਚਲੋ ਬਈ ਲੰਘ ਗਏ।
ਗਾਹਾਂ ਵੀ ਰੋਡ ਥੋੜੀ ਜਿਹਾ ਟੋਈ ਨੇ ਮੇਰੇ ਹਿਸਾਬ ਨਾਲ।
ਨਹੀਂ ਯਾਰ, ਚੱਕਵੀਂ ਰੋਡ ਆ। ਆ ਬਈ ਜੱਗੇ ਨੂੰ ਟਰਾਂਸਫਰ, ਜਿਹੜਾ ਟਰਾਂਸਫਾਰਮ ਚਾਹੀਦਾ ਜੱਗੇ ਤੋਂ ਲੈ ਲਓ।
ਹਰੇਕ ਪ੍ਰਕਾਰ ਦਾ ਟਰਾਂਸਫਾਰਮਰ ਦੇ ਦਿੰਦੇ ਆਪਾਂ।
ਹਾਂ, ਰੇਟ ਟਰਾਂਸਫਰ ਆ, ਮੀਟਰ ਵੀ ਲਾ ਹੁੰਦਾ ਇਹ। ਬਾਹਰੇ ਦੇਖ ਲਓ। ਥੱਲੇ ਜੇਈ ਜੇਈ ਹੋਣੀ ਆ ਹੁਣ ਤਾਂ, ਜੇਈ ਸਾਹਿਬ ਜੇਈ ਸਾਹਿਬ ਹੋਣੀ ਆ। ਲਓ ਜੀ, ਹੁਣ ਚੱਲੇ ਆ ਅਸੀਂ ਪਤੰਗ ਲੈਣ ਤੇ ਪਤੰਗ ਲੈ ਕੇ ਆਉਣੇ ਆ। ਰੋਟੀ ਰੂਟੀ ਖਾ ਲਈ, ਚਿਕਨ ਚੁਕਨ ਡੈਡੀ ਨੇ ਬਹੁਤ ਸੋਹਣਾ ਬਣਾਇਆ ਸੀ, ਆਪਾਂ ਖਾ ਲਈ। ਬੈਂਕ ਦਾ ਕੰਮ ਵੀ ਕਰਾਏ ਤੇ ਬਸ ਆਪਾਂ ਨੂੰ ਫੋਨ ਆਉਣਾ ਇੱਕ, ਉਹਦੇ ਨਾਲ ਬੈਂਕ ਸਾਰਾ ਕੁਝ ਹੋ ਜਾਣਾ। ਤੇ ਹੁਣ ਇਹ ਤੋਂ ਬਾਅਦ ਪਤੰਗ ਲੈ ਕੇ ਫਿਰ ਜੱਗੇ ਕੋਲ ਚੱਲਾਂਗੇ। ਜੱਗੇ ਕੋਲ ਤੁਹਾਨੂੰ ਪਤਾ ਹੀ ਆ, ਆਪਾਂ ਫੰਕਸ਼ਨ ਕਰਨ ਜਾਣਾ ਹੀ ਹੁੰਦਾ ਸ਼ਾਮ ਨੂੰ। ਤੇ ਫਿਰ ਬਸ ਅੱਜ ਦਾ ਦਿਨ ਵੀ ਐਂ ਲੰਘ ਜਾਣਾ। ਇਹ 2 ਦਿਨਾਂ ਦਾ ਮੈਂ ਇਕੱਠਾ ਬਲੌਗ ਪਾ ਸਕਦਾ ਵੀ ਡੇ 3 ਡੇ 4 ਹੈ ਨਾ। ਕੱਲ੍ਹ ਨੂੰ ਅਸੀਂ ਸ਼ਾਇਦ ਜਾਣਾ ਕਿਤੇ, ਸੋ ਕੱਲ੍ਹ ਦਾ ਬਲੌਗ ਨਹੀਂ ਆਊਗਾ। ਸੋ ਅੱਜ ਦਾ ਤੁਸੀਂ ਜੁੜੇ ਰਹੋ। ਤੇ ਹੁਣ ਆਪਾਂ ਪਤੰਗ ਦੇਖਦੇ ਹਾਂ ਕਿਹੜੇ ਕਿਹੜੇ ਲੈ ਕੇ ਆਈਏ ਤੇ ਕਿਹੜੇ ਕਿਹੜੇ ਆਪਾਂ ਲੈ ਕੇ ਆਉਣੇ ਆ। ਵੱਡੇ ਵੀ ਲੈ ਕੇ ਆਵਾਂਗੇ, ਛੋਟੇ ਵੀ, ਸਾਰੇ ਤਰ੍ਹਾਂ ਦੇ ਆ। ਤੇ ਦੇਖਦੇ ਹਾਂ ਜਾ ਕੇ ਉੱਥੇ।
ਉਹ ਲੈ ਜਾ, ਇਹ ਮੈਰੂਨ ਜਿਹਾ ਲੈ ਜਾ।
ਕਿੰਨੇ ਪਤੰਗ ਲੈ ਲਏ?
ਤਾਂ ਲੈ ਲਏ ਹੋਣਗੇ 60 70 ਤਾਂ।
ਦੇਖੋ ਪਤੰਗ ਦੇਖੋ ਤੁਸੀਂ ਯਾਰ, ਇਹਨਾਂ ਦੇ ਕਿੰਨੇ ਪਏ।
ਐਡੇ ਸਾਹਿਬ ਨੂੰ ਦਿਖਾ ਦੂ। ਨਹੀਂ।
SDO ਸਾਹਿਬ ਪਤੰਗ ਦੇਖੋ ਤੁਸੀਂ। ਹਜੇ ਨਹੀਂ ਪਾਉਣਾ। ਦੇਖੋ ਜੀ ਇੱਥੇ ਕਿੰਨੀਆਂ ਲਾਟਰੀਆਂ ਵਾਲੇ ਨੇ। ਹਾਂ
ਅੱਜ ਆਪਾਂ ਬਣ ਜਾਣਾ ਕਰੋੜਪਤੀ।
ਹਾਂ, ਸਹੀ ਗੱਲ ਆ। ਹਾਰ ਨਾ ਦੇਖੋ, ਇਹਦੀ ਅਸੀਂ ਲਾਟਰੀ ਪਾਉਣ ਚੱਲੇ ਆ ਹੁਣ।
ਹੈਲੋ। ਹੈਲੋ।
ਲਾਟਰੀ ਪਾ ਰਿਹਾ ਜੱਗਾ।
ਹੈਲੋ। ਉਹ ਭੇਜ ਦਾਂਗਾ, ਉਹ ਨਹੀਂ ਮਿਲੀ ਸੀ ਧਾਰਤੀ ਜੇ। ਮੈਂ ਉਹਨੂੰ ਕਹਿਣਾ ਕਿ ਦੁਬਾਰੇ। ਲਓ ਜੀ ਐਡੀਓ ਸਾਹਿਬ।
SDO ਸਾਹਿਬ ਜੀ ਇੱਧਰ। ਉਹ ਜੀ ਅੱਜ ਹੋ ਗਏ ਲੇਟ, ਤਾਂ ਕਰਕੇ ਮਾੜਾ ਜਿਹਾ ਹੁਣ ਰਾਤ ਦੀ ਟ੍ਰੈਫਿਕ ਆ। ਤੇ ਮੁੰਡੇ ਮਿਲ ਗਏ ਸੀ ਮੈਨੂੰ ਥੋੜ੍ਹੇ ਜਿਹੇ, ਜੱਗੇ ਦੇ ਫਰੈਂਡ ਸੀ ਤੇ ਵਧੀਆ ਮਤਲਬ ਪੋਜੀਸ਼ਨਾਂ ਦੇ ਸੀ ਬੰਦੇ, ਸੋ ਤਾਂ ਕਰਕੇ ਉਹਨਾਂ ਨਾਲ ਬਲੌਗ ਵਲੂਗ ਮੈਂ ਨਹੀਂ ਬਣਾਇਆ। ਤੇ ਬਸ ਆਪਾਂ ਤੇ ਹੁਣ ਆਪਾਂ ਨਵਾਂ ਬਲੌਗ ਅੱਜ ਪਾ ਦੇਣਾ ਜਾਂ ਕੱਲ੍ਹ ਨੂੰ ਸਵੇਰ ਤੱਕ, ਤੇ ਫਿਰ ਆਪਾਂ ਮਿਲਦੇ ਹਾਂ। ਤੇ ਹੁਣ ਤੁਹਾਨੂੰ ਪਤਾ ਰਾਤ ਨੂੰ ਗੱਡੀ ਡਰਾਈਵ ਕਰਨੀ ਔਖੀ ਆ, ਤੇ ਬਸ ਆਪਾਂ 15 ਕੁ ਮਿੰਟਾਂ 'ਚ ਘਰੇ ਪਹੁੰਚ ਜਾਣਾ। ਤੇ ਫਿਰ ਓਕੇ ਜੀ, ਓਕੇ ਬਾਏ ਬਾਏ, ਮਿਲਦੇ ਹਾਂ ਫਿਰ। ਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਆ? ਆਪਾਂ ਅੱਜ ਚੱਲੇ ਆ, ਅੱਜ ਹੈਗਾ ਚੌਥਾ ਦਿਨ ਮੇਰਾ। ਸੋ ਚੌਥੇ ਦਿਨ 'ਚ ਆਪਾਂ ਜਾ ਰਹੇ ਹਾਂ ਹੁਣ ਸਵੇਰੇ ਸਵੇਰੇ ਜਿੰਮ। ਤੇ ਜਿੰਮ ਤੋਂ ਬਾਅਦ ਅੱਜ ਅਸੀਂ ਜਾਣਾਗਾ ਮਾੜਾ ਜਿਹਾ ਮੇਰੇ ਰਿਸ਼ਤੇਦਾਰਾਂ ਦੇ, ਤੇ ਉੱਥੇ ਥੋੜ੍ਹਾ ਜਿਹਾ ਮਤਲਬ ਸਾਡੇ ਕਿਸੇ ਦੇ ਡੈਥ ਹੋਈ ਹੋਈ ਆ, ਤੇ ਉੱਥੇ ਜਾਣਾ ਅਸੀਂ। ਤੇ ਫਿਰ ਜਿੰਮ 'ਚ ਵੀ ਮੈਂ ਜਾ ਕੇ ਵੀਡੀਓ ਬਣਾਊਂਗਾ। ਜਿੰਮ ਵੀ ਬਹੁਤ ਸੋਹਣੀ ਹੈ ਇੱਥੇ ਐਜ਼ ਕੰਪੇਅਰ ਟੂ ਮਤਲਬ ਜਿਵੇਂ ਬਾਹਰਲੀਆਂ ਜਿੰਮਾਂ ਹੁੰਦੀਆਂ ਉਵੇਂ ਹੀ ਆ, ਪਰ ਮਤਲਬ ਉਦੋਂ ਵੀ ਮਤਲਬ ਲਾਈਟਿੰਗ ਬਹੁਤ ਵਧੀਆ ਹੈਗੀ। ਲਾਈਟਿੰਗ ਬਾਹਰਲੀਆਂ ਨਾਲੋਂ ਵੀ ਵਧੀਆ ਹੀ ਆ। ਉੱਥੇ ਜਿਵੇਂ ਡਿਟੇਲਿੰਗ ਵਾਲਿਆਂ ਦੀ ਲੱਗੀਆਂ ਹੁੰਦੀਆਂ ਲਾਈਟਾਂ, ਉਵੇਂ ਲਾਈਆਂ, ਬਹੁਤ ਸੋਹਣਾ ਹੈਗਾ। ਪਰ ਹੁਣ ਮੈਂ ਜਾ ਕੇ ਤੁਹਾਨੂੰ ਦਿਖਾਊਂਗਾ, ਜਿੰਮ ਵਧੀਆ ਹੈਗੀ। ਕੱਲ੍ਹ ਵੀ ਤੁਸੀਂ ਦੇਖਿਆ ਹੋਊ, ਉਹਦੇ ਵਿੱਚ ਸਪਾ, ਸ਼ਾਵਰ, ਮਸਾਜ ਸਾਰਾ ਕੁਝ ਕਰਾਉਂਦੇ ਆ, ਫਿਜ਼ੀਓ ਫੂਜ਼ੀਓ ਸਭ ਉਹਨਾਂ ਨੇ ਰੱਖਿਆ ਹੋਇਆ। ਸੋ ਚਲੋ ਹੁਣ ਮੈਂ ਜਾਣਾ ਤੇ ਮੈਂ ਦੇਖਦਾ ਜਾ ਕੇ ਜਿੰਮ 'ਚ ਸਾਰਾ ਕੁਝ।
ਲੋ ਜੀ, ਜਿਮ ਆਪਾਂ ਲਾ ਲਈ। ਜਿਮ ਤੋਂ ਬਾਅਦ ਮਾੜੀ ਜੀ ਟੀਚਿੰਗ ਮੀਚਿੰਗ ਦੇਖਦੇ ਆ ਇੱਥੋਂ ਮਾੜਾ ਜਿਹਾ ਨਾ ਥੱਲੋਂ ਕੱਟ ਜਾ ਠੀਕ ਕਰਾਉਣਾ ਜਾ ਕੇ ਇੱਥੇ ਹੈੱਡਮਾਸਟਰ ਵਾਲੇ ਆ ਬਰਨਾਲੇ, ਉਹਨਾਂ ਦੇ ਜਾ ਕੇ ਦੇਖਦੇ ਆ, ਜੇ ਖੁੱਲੇ ਹੋਏ ਤਾਂ ਕਰਾ ਲਾਂਗੇ ਠੀਕ। ਵੈਸੇ 9-10 ਵਜੇ ਖੁੱਲ੍ਹ ਹੀ ਜਾਂਦੇ ਅੱਜ ਕੱਲ੍ਹ। ਦੇਖਦੇ ਆ ਜੇ ਖੁੱਲੇ ਹੋਏ ਫਿਰ ਆਪਾਂ ਕਰਾ ਲਾਂਗੇ, ਜੇ ਨਾ ਖੁੱਲੇ ਹੋਏ ਫਿਰ ਆਈਂ ਚੱਲ ਜਾਂਗੇ, ਹੋਰ ਕੀ ਆ। ਪਰ ਟੀਚਿੰਗ ਮੀਚਿੰਗ ਤਾਂ ਜ਼ਰੂਰੀ ਆ ਕਰਾਉਣੀ, ਜ਼ਿਆਦਾ ਜ਼ਰੂਰੀ ਆ। ਬਸ ਟੀਚਿੰਗ ਮੀਚਿੰਗ ਕਰਾ ਕੇ ਜਾਂਦੇ ਆ ਆਪਾਂ ਹੁਣ। ਲੋ ਜੀ, ਆਪਾਂ ਚੜਾ ਰਹੇ ਹਾਂ ਪਤੰਗ। ਉਹ ਸੀ ਆਪਣਾ ਪਤੰਗ ਤੇ ਚੜਾ ਰਹੇ ਹਾਂ ਆਪਾਂ ਕਿਹੜੀ ਡੋਰ ਆ? 6 ਰੀਲ ਮਾਝਾ, 16 ਤਾਰ ਰੋਰ, ਅਮਰ ਵਾਰਸੀ। ਤੇ ਕਾਪ ਲੈ ਕੇ ਆਏ ਸੀ, ਇਹ ਤਾਂ ਵਧੀਆ ਨਹੀਂ ਲੱਗੀ, ਇਹ ਜਾਜ ਪਤਾ ਨਹੀਂ ਗਿਰ ਜਾਣੀ ਆ ਸ਼ਾਇਦ, ਇਹ ਨਹੀਂ ਵਧੀਆ ਲੱਗੀ। ਤੇ ਬਸ ਚੜਾ ਰਹੇ ਹਾਂ ਪਤੰਗ। ਇੱਧਰ ਪਏ ਨੇ ਕਾਫੀ ਪਤੰਗ ਨੇ, ਕਾਹ ਪਏ ਨੇ ਕੁਛ। ਵੱਡੀ ਪਤੰਗ ਚੜਾ ਰਹੇ, ਛੋਟੇ ਨਹੀਂ ਚੜਾ ਰਹੇ। ਚਲੋ ਬਾਕੀ ਚੜਾਣੇ ਆ, ਦੇਖਦੇ ਆ ਕੀ ਗੱਲਬਾਤ ਬਣਦੀ ਆ। ਨੇੜੇ ਆ। ਲੋ ਜੀ, ਆ ਗਏ ਆਪਾਂ ਆਗਰਾ ਵਾਲੇ ਦੇ। ਇਹ ਹੈਗੇ ਆਗਰਾ ਵਾਲੇ ਦੇ ਮਸ਼ਹੂਰ ਬੰਦੇ। ਇਹਨਾਂ ਦੇ ਕਹਿੰਦੇ ਗੋਲ ਗੱਪੇ ਖਾ ਕੇ ਸਵਾਦ ਆ ਜਾਂਦਾ। ਉਹ ਆਪਾਂ ਇਹਨਾਂ ਦੇ ਗੋਲ ਗੱਪੇ ਖਾਣ ਆਏ ਆ ਤੇ ਤੁਹਾਨੂੰ ਦਿਖਾਉਣੇ ਆ ਸਬਜ਼ੀ ਵਾਲੇ ਗੋਲ ਗੱਪੇ ਇਹਨਾਂ ਦੇ। ਪਹਿਲੀ ਵਾਰ ਆ ਗਿਆ ਬੰਦਾ। ਕੀ ਹਾਲ ਹੈ ਜੀ? ਇਹਨੇ ਦਿੱਤੇ ਆਪਾਂ ਨੂੰ ਸਬਜ਼ੀ ਵਾਲੇ ਗੋਲ ਗੱਪੇ ਤੇ ਆਪਾਂ ਇਹ ਖਾ ਰਹੇ ਆ। ਦੇਖਦੇ ਆ ਖਾ ਕੇ ਕਿੱਦਾਂ ਦੇ ਆ।